ਪਿਛਲੇ ਦਿਨੀਂ ਇੱਕ NRI ਵਿਅਕਤੀ ਹਰਦੇਵ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਉਸ ਕਤਲ ਦੀ ਜਾਂਚ ਵਿੱਚ ਤਨਦੇਹੀ ਨਾਲ ਲੱਗੀ ਪੁਲਿਸ ਵੱਲੋਂ ਅੱਠ ਘੰਟਿਆਂ ਵਿੱਚ ਮਾਮਲਾ ਸੁਲਝਾ ਕੇ ਉਹਨਾਂ ਨੇ ਇੱਕ ਵਿਅਕਤੀ ਨੂੰ ਨਾਮਜ਼ਦ ਕੀਤਾ ਹੈ ਤੇ ਇਹ ਜਾਣਕਾਰੀ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਵੱਲੋਂ ਪ੍ਰੈਸ ਰਾਹੀਂ ਦਿੱਤੀ ਗਈ ਹੈ। ਆਓ ਸੁਣਦੇ ਹਾਂ ਕੌਣ ਹੈ ਉਹ ਵਿਅਕਤੀ ਜੋ ਕਿ ਪੁਲਿਸ ਵੱਲੋਂ ਨਾਮਜ਼ਦ ਕੀਤਾ ਗਿਆ ਹੈ ਤੇ ਉਹ ਕਿੱਥੋਂ ਦਾ ਰਹਿਣ ਵਾਲਾ ਹੈ ਤੇ ਪੁਲਿਸ ਦੀ ਅਗਲੀ ਕਾਰਵਾਈ ਉਸ ਦੇ ਪ੍ਰਤੀ ਕੀ ਹੋਵੇਗੀ।
ਜੀ, ਜਿਹੜਾ ਕੱਲ ਇੱਕ NRI Hardev Singh ਦਾ ਮਰਡਰ ਹੋਇਆ ਸੀ ਪਰਮਾਨੰਦ ਹਾਈਵੇ ਦੇ ਉੱਪਰ, ਉਹਨੂੰ ਸੁਲਝਾ ਲਿਆ ਗਿਆ। ਇਹ ਜਿਹੜਾ ਪਰਮਾਨੰਦ ਦੇ ਨੇੜੇ ਹਰਦੇਵ ਸਿੰਘ ਦਾ ਮਰਡਰ ਹੋਇਆ ਸੀ, ਇਹ ਇੱਕ ਦੂਸਰੇ NRI Mandeep Singh, ਜੋ ਕਿ ਯੂ ਐਸ ਏ ਦਾ ਨਿਵਾਸੀ ਆ, ਉਹਦੇ ਵੱਲੋਂ ਕੀਤਾ ਗਿਆ। ਇਸ ਦੇ ਪਿੱਛੇ ਜਿਹੜਾ ਕਾਰਨ ਹੈ ਕਿ ਦੋਵੇਂ ਹੀ, ਹਰਦੇਵ ਸਿੰਘ ਜਿਹੜਾ ਕਿ ਵਿਆਹੁਤਾ ਆ, ਉਹਦਾ ਇੱਕ ਬੱਚਾ ਵੀ ਆ, ਤੇ ਮਨਦੀਪ ਸਿੰਘ ਜਿਹੜਾ ਕਿ ਅਨਮੈਰਿਡ ਆ, ਪਰ ਦੋਵਾਂ ਦੀ ਉਮਰ ਤੀਹ ਸਾਲ ਆ। ਇਹਨਾਂ ਦੋਵਾਂ ਦੇ ਜਿਹੜੇ ਹੈਗੇ ਆ ਦੋਸਤਾਨਾ ਸੰਬੰਧ ਇੱਕ ਲੜਕੀ ਨਾਲ ਸੀ। ਇੱਕ ਲੜਕੀ ਨੂੰ ਮਿਲਣ ਵਾਸਤੇ ਪਹਿਲਾਂ ਮਨਦੀਪ ਸਿੰਘ ਆਪਣੀ ਮਰਸੀਡੀਜ਼ ਕਾਰ, ਜਿਹੜੀ ਹੈ ਕਿ ਇਹਨੇ ਰੈਂਟਲ ਬੇਸਿਸ ਦੇ ਉੱਤੇ, ਸੈਲਫ ਡਰਿਵਨ ਰੈਂਟਲ ਬੇਸਿਸ ਦੇ ਉੱਤੇ ਲਈ ਸੀ ਮੋਹਾਲੀ ਤੋਂ, ਉਸ ਮਰਸੀਡੀ ਕਾਰ ਦੇ ਉੱਤੇ ਗਿਆ। ਉਸ ਤੋਂ ਬਾਅਦ ਲ- ਰਾਤ ਪੈਣ ਕਾਰਨ ਕਰਕੇ ਉਹ ਲੜਕੀ ਜਿਹੜੀ ਹੈਗੀ ਆ, ਉਹ ਇਹਨੂੰ ਮਿਲਣ ਵਾਸਤੇ ਪਿੰਡੋਂ ਬਾਹਰ ਨਹੀਂ ਆਈ। ਤੇ ਇਨ ਦਾ ਮੀਨਵਾਈਲ ਉਸੇ ਲੜਕੀ ਦਾ ਦੂਸਰਾ ਦੋਸਤ ਹਰਦੇਵ ਸਿੰਘ, ਜਿਹੜਾ ਉਹ ਵੀ NRI Australia ਦਾ ਪੱਕਾ ਨਿਵਾਸੀ ਆ, ਉਹ ਮਿਲਣ ਵਾਸਤੇ ਚਲਾ ਗਿਆ। ਦੋਨਾਂ ਨੇ ਉੱਥੇ ਜਾ ਕੇ ਇੱਕ ਦੂਜੇ ਦਾ, ਇਹਨਾਂ ਨੂੰ ਪਹਿਲਾਂ ਇੱਕ ਸਟੇਜ ਤੇ ਜਾ ਕੇ ਇਹਨਾਂ ਨੂੰ ਪਤਾ ਪਤਾ ਲੱਗ ਚੁੱਕਾ ਸੀ ਕਿ ਅਸੀਂ ਇੱਕੋ ਲੜਕੀ ਦੇ ਦੋਸਤ ਆ। ਤੇ ਉੱਥੇ ਜਾ ਕੇ ਇਹਨਾਂ ਦੀ ਆਪਸ ਵਿੱਚ ਸਕਫਲ ਹੋਈ ਆ। ਸਕਫਲ ਦੇ ਦੌਰਾਨ ਹਰਦੇਵ ਸਿੰਘ ਪਾਸ ਜਿਹੜਾ ਰਿਵਾਲਵਰ ਸੀਗਾ, ਲਾਇਸੈਂਸ ਇਹਦੇ ਕੋਲ ਹੈ ਪਰ ਲਾਇਸੈਂਸ ਦੇ ਉੱਤੇ ਰਿਵਾਲਵਰ ਨਹੀਂ ਚੜਿਆ ਹੋਇਆ। ਰਿਵਾਲਵਰ ਇਹਦੇ ਕਿਸੇ ਰਿਸ਼ਤੇਦਾਰ ਦਾ, ਜਿਹੜਾ ਕਿ ਇਹ ਮੰਗਵਾਂ ਜਾਂ ਉਧਾਰਾ ਲੈ ਕੇ ਗਿਆ ਸੀਗਾ। ਉਸ ਰਿਵਾਲਵਰ ਨਾਲ ਜਿਹੜਾ ਹੈਗਾ ਮਨਦੀਪ ਸਿੰਘ ਦੇ ਉੱਤੇ ਇਹਨੇ ਅਹ, ਤਾਣਿਆ। ਸਕਫਲ ਦੇ ਦੌਰਾਨ ਮਨਦੀਪ ਸਿੰਘ ਨੇ ਇਹਦਾ ਹੀ ਰਿਵਾਲਵਰ ਖੋਹ ਕੇ ਇਹਦਾ ਕਤਲ ਕਰ ਦਿੱਤਾ ਇੱਕ ਗੋਲੀ ਮਾਰ ਕੇ। ਉਸ ਤੋਂ ਬਾਅਦ ਮਨਦੀਪ ਸਿੰਘ ਜਿਹੜਾ ਹੈਗਾ, ਉਸੇ ਮਰਸੀਡੀ ਕਾਰ ਦੇ ਉੱਤੇ ਜਿਹੜਾ ਹੈਗਾ ਉਹ ਭੱਜ ਜਾਂਦਾ। ਮਰਸੀਡੀਜ਼ ਕਾਰ ਜਿਹੜੀ ਹੈਗੀ ਆ, ਵਾਈਟ ਕਲਰ ਦੀ ਰੈਂਟਲ ਕਾਰ ਆ, ਉਹ ਬਰਾਮਦ ਕਰ ਲਈ ਗਈ ਆ ਅਹ, ਕਰਤਾਰਪੁਰ ਤੋਂ। ਸੋ ਇਹਦੇ ਚ ਪ੍ਰਾਈਮ ਅਕਿਊਜ਼ਡ ਜਿਹੜਾ ਹੈਗਾ ਆ, ਉਹ ਮਨਦੀਪ ਸਿੰਘ ਆ, ਜਿਹੜਾ ਕਿ ਗੋਤ ਅਹ, ਗੋਤ ਪੁਖਰ ਪਿੰਡ ਜਿਹੜਾ ਹੈ ਗੁਰਦਾਸਪੁਰ ਆ, ਉੱਥੇ ਦਾ ਰਹਿਣ ਵਾਲਾ ਆ। ਸੋ ਉਹਦੇ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ, ਬੜੀ ਤੇਜ਼ੀ ਨਾਲ ਕੰਮ ਕਰ ਰਹੀਆਂ। ਹੋਪਫੁਲੀ ਅਸੀਂ ਉਹਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs.
The Future Ready School with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.